हां जी ससी काल जी लो बहुत सोणा आर्टिकल लेके आ गए शिमर ऑर्गेन्जा ਦੇ ਉੱਪਰ ਆਦੋਂ ਹੁਣ ਪੀਸ کھول ਕਰ ਰਹੀ ਹਾਂ ਬਹੁਤ ਹੀ ਸੋਹਣਾ ਸਾਰੇ ਕਲਰ ਦੇਖੋ ਕਿੰਨਾ ਦੇ ਕਲਰ ਬਹੁਤ ਸੋਹਣੇ ਨਵੇਂ ਕਲਰ ਡਿਜ਼ਾਈਨ ਜੋ ਟ੍ਰੈਂਡੀ ਕਲਰ ਨੇ ਅੱਜ ਕੱਲ ਹੁਣ ਹਮ ਤੁਹਾਨੂੰ ਪੀਸ ਓਪਨ ਕਰਕੇ ਦਿਖਾਉਂਗੀ शिमर ऑर्गेन्जा ਦੀ ਸ਼ਰਟ ਆਏਗੀ ਵਰਕ ਚੈੱਕ ਕਰੋ ਨੀਟ ਐਂਡ ਕਲੀਨ ਫੈਬਰਿਕ ਦਾ ਕੰਮ ਬਹੁਤ ਸੋਹਣਾ ਨਾਲ ਸਿਕਵੈਂਸ ਹੋ ਕੋਈ ਅਸਰੀ ਫਰੰਟ ਦੇ ਉੱਪਰ ਫੈਬਰਿਕ ਬਹੁਤ ਸੋਹਣਾ ਸੌਫਟ ਫੈਬਰਿਕ ਹੈ ਲੈਂਥ 44 ਦੇ ਅਬੋਵ ਹੋਏਗੀ ਬਹੁਤ ਸੋਹਣਾ ਆਰਟੀਕਲ ਸਲੀਵ ਦਾ ਕਪੜਾ ਚੈੱਕ ਕਰੋ ਸ਼ਾਈਨਿੰਗ ਹੈਗੀ ਕੱਪੜੇ ਦੇ ਵਿੱਚ ਬਹੁਤ ਸੋਹਣੀ ਸ਼ਿਮਰ ਫੈਬਰਿਕ ਦੇ ਅੰਦਰ ਬਾਟਮ ਹੈਗੀ ਨਾ ਰੈਸ਼ਨ ਟੂਨ ਵੀ ਦਿੱਨਰ ਚੈਕਰੋ ਫੈਬਰਿਕ ਸੇਮ ਕਲਰ ਦੇ ਬਾਟਮ ਤੇ ਦੁਪੱਟਾ ਵੀ ਨਾ ਸੇਮ ਕਲਰ ਦਾ ਸ਼ਿਮਰ ਅਰਗੈਂਜ਼ਰ ਉਹ ਵਾਗੀ ਕਟਵਰਕ ਬਹੁਤ ਸੋਹਣੀ ਹੋਈ ਹੈ ਨੀਟ ਐਂਡ ਕਲੀਨ ਐਮਬਰਾਇਡਰੀ ਹੈ ਵਰਕ ਚੈੱਕ ਕਰੋ ਬਹੁਤ ਸੋਹਣਾ ਵਰਕ ਹੈ ਸੌਫਟ ਥ्रेड ਵਰਕ ਰੇਟ ਬਹੁਤ ਸੋਹਣਾ ਹੈ ਬੀਡ ਬਹੁਤ ਜਨੂਨ ਦੇਵਾਂਗੇ ਮਾਰਕੀਟ 1800 2000 ਸੂਟ ਦਿੰਦਾ ਪਿਆ ਆਪਣਾ ਰੇਟ ਬਹੁਤ ਜਨੂਨ ਮਿਲੇਗਾ ਆਰਡਰ ਬੁੱਕ ਕਰਾ ਜਲਦੀ ਜਲਦੀ ਬੁੱਕ ਕਰ ਲਿਓ ਥੈਂਕ ਯੂ